ਲੋ ਵੀ ਸਾਡਾ ਬੰਦਾ ਵਿਚਰ ਗਿਆ, ਉਹ ਖੜੇ ਸਾਰੇ ਮਨਾਉਣ ਲੱਗ ਰਹੇ ਨੇ। ਕੱਲਾ ਹੀ ਉੱਤਰ ਕੇ ਵਗ ਗਿਆ ਗੱਡੀ 'ਚੋਂ, ਮਨਾਉਣ ਲੱਗ ਰਹੇ ਨੇ ਸਾਰੇ। ਸਾਰੇ ਕੰਮ ਦੀ ਹੈਪੀ ਨੇ ਚੌਦਾਂ ਸੌ ਰੁਪਏ ਦਾ ਪਵਾਤਾ ਅੱਜ। ਹੈਪੀ ਕਨੀ ਸੇਵਾ ਲੱਗੀ ਆ ਮੇਰੇ ਬਾਈ ਕਨੀ।
ਜਦੋਂ ਜਬਾੜੇ ਦੁਖਣ ਲੱਗ ਪਏ ਨਾ, ਉਦੋਂ ਹਟਿਓ।
ਤੇਰੇ ਵਰਗੇ ਰੋਜ਼ ਵੇ ਮੈਨੂੰ ਕਰਨ ਬੜੇ ਪ੍ਰਪੋਜ਼ ਵੇ ਮੈਨੂੰ।
ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, Saini ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਅੱਜ ਪਹਿਲੀ ਵਾਰ ਉੱਠਿਆ ਤੇ ਇਹਨੂੰ ਸਕੂਲ ਛੱਡਣ ਜਾਣਾ ਸੀ ਇੰਨੇ ਦਿਨਾਂ ਦੀ ਛੁੱਟੀਆਂ ਬਾਅਦ, ਤੇ ਕਹਿੰਦਾ ਮੈਂ ਜਾਊਂਗਾ ਗੱਡੀ 'ਚ। ਇਹਨੂੰ ਛੱਡਣ ਜਾ ਰਹੇ ਹਾਂ ਆਪਾਂ। ਉਸ ਤੋਂ ਬਾਅਦ ਆ ਕੇ ਦੇਖਦੇ ਹਾਂ ਕੀ ਤਿਆਰੀਆਂ ਨੇ ਵਿਆਹ ਵੂਹ ਦੀਆਂ। ਮੈਨੂੰ ਲੱਗਦਾ ਟਾਲੀ ਨਾ ਹੋ ਜੇ, ਕੱਪੜੇ ਕੁੱਪੜੇ ਹਲੇ ਸਿਲੈਕਟ ਨਹੀਂ ਹੋਏ ਕਿਹੜੇ ਪਾਣੇ ਨੇ ਕਿਹੜੇ ਨਹੀਂ। ਚਲੋ ਦੇਖਦੇ ਹਾਂ ਬਾਕੀ। ਕਿਆ ਪ੍ਰੇਮੀ ਠੀਕ ਹੈ? ਛੋਟੇ ਪ੍ਰੇਮੀ ਠੀਕ ਹੈ? ਠੀਕ ਹੈ। ਵਿਆਹ ਦੇਖ ਕੇ ਆਏ ਦੀ ਨੱਚਾ ਵੀ ਦੀ? ਅੱਛਾ। ਇਹ ਰਿਹਾ ਜੀ ਸਾਡਾ ਪਿੰਡ, ਇਹ ਸਾਡੇ ਪਿੰਡ ਦੀਆਂ ਸ਼ਾਨ ਰੂੜੀਆਂ। ਲਓ ਜੀ, ਗੱਡੀ ਤੇ ਮਾਰ ਲਿਆ ਪਾਣੀ, ਧੋ ਕੇ ਖੜਾਤੀ। ਹੁਣ ਸੋਚਿਆ ਆਪਣੇ ਤੇ ਹੀ ਮਾਰ ਲਈਏ ਪਾਣੀ, ਨਹਾ ਨੂਹ ਲਈਏ, ਫੇਰ ਚੱਲਦੇ ਹਾਂ ਆਪਾਂ ਵਿਆਹ ਵੂਹ ਵੱਲ ਨੂੰ। ਹਾਂਜੀ ਮਿੱਤਰੋ, ਫਾਈਨਲੀ ਆਪਾਂ ਹੋ ਚੁੱਕੇ ਹਾਂ ਰੈਡੀ ਤੇ ਆਪਾਂ ਨੇ ਚੱਕ ਲਿਆ ਸਮਾਨ ਸਮੂਨ, ਕੁੜਤਾ ਪਜਾਮਾ ਪਾਇਆ, ਨਾਲ ਲਿਆ ਮਫਲਰ ਤੇ ਫੁੱਲ ਵੀਡੀਓ ਆਪਾਂ ਬਣਾਵਾਂਗੇ ਅੱਜ, ਐਂਡ ਤੱਕ ਬਣੇ ਰਹੀਓ। ਥਰਟੀ ਡੇਜ਼ ਜਿਹੜਾ ਹਾਰਡ ਚੈਲੰਜ ਹੈ, ਡੇਲੀ ਵਲੌਗਸ ਚੈਲੰਜ, ਉਹ ਆਪਾਂ ਨੇ ਸ਼ੁਰੂ ਕਰ ਰੱਖਿਆ, ਇਸ ਕਰਕੇ ਐਂਡ ਤੱਕ ਬਣੇ ਰਹੀਓ ਵੀਡੀਓ 'ਚ ਤੇ ਡੇਲੀ ਆਪਣੇ ਵਲੌਗ ਨੂੰ ਇੰਜੋਏ ਕਰਿਆ ਕਰੋ। ਫਾਈਨਲੀ ਹੋ ਗਏ ਤਿਆਰ, ਇਧਰੋਂ ਰਾਣੀ ਸੁੰਦਰਾ ਆਪਣੀ ਤਿਆਰ ਹੈ ਤੇ ਆਪਾਂ ਚੱਲਣ ਲੱਗਿਆ ਵਾ ਨੂੰ। ਆ ਜਾਓ ਵੀ ਚੋਬਰੋ, ਆ ਜਾਓ ਆ ਜਾਓ ਆ ਜਾਓ। ਇੱਕ ਦੋ ਤਿੰਨ, ਹਲੇ ਇੱਕ ਅੱਧਾ ਹੋਰ ਚੜਨਾ।
ਚਾੜਾਂਗੇ ਚਾੜਾਂਗੇ।
We are ready now. ਆਈ ਕੋਟੀਆਂ ਸਵੈਟਰ ਪਾਉਣ ਲੱਗ ਰਹੀ ਹੈ।
ਸਤਿ ਸ੍ਰੀ ਅਕਾਲ ਪੁੱਤ।
ਨਹੀਂ।
ਡਬਲ ਜ਼ੀਰੋ ਡਬਲ ਨਾਈਨ ਚੱਲਿਆ ਚੋਬਰ। ਆ ਜਾਓ ਬਈ।
ਗੱਭਰੂ ਨੂੰ ਮੰਨ ਜਾਣਾ ਮੰਨ ਅੱਲ੍ਹੜੇ, ਅੱਖ ਬਾਰਾਂ ਗੇਜ ਸ਼ਾਟ ਗਨ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ। ਆਓ ਸਿਰੇ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਕਾਲੇ ਸ਼ੀਸ਼ਿਆਂ ਚੋਂ ਨੀ ਸ਼ਿਕਾਰ ਤਾੜਦੇ ਆ, ਚੱਕ ਲੈ ਜੇ ਫੇਰ ਘੁੰਮਣੇ ਨਾ ਫੋਨੀਆਂ।
ਹੈਪੀ ਨੇ ਚੌਦਾਂ ਸੌ ਰੁਪਏ ਦਾ ਪਵਾਤਾ ਅੱਜ। ਹੈਪੀ ਕਨੀ ਸੇਵਾ ਲੱਗੀ ਆ ਮੇਰੇ ਬਾਈ ਕਨੀ। ਇਤਨੀ ਖੁਸ਼ੀ, ਇਤਨੀ ਖੁਸ਼ੀ। ਵੀ ਚੋਬਰਾਂ ਦੀ ਹੋ ਗਈ ਲੜਾਈ ਆਪਸ ਚ, ਕੋਈ ਡਿਸਾਈਡ ਨਹੀਂ ਹੋ ਰਿਹਾ ਹੈਗਾ।
ਲੜ ਰਹੇ ਨੇ।
ਕਹਿੰਦੇ ਚੋਬਰ ਲੜ ਪਏ ਨੇ ਮੇਰੇ ਵੀਰੋ। ਹੁਣ ਕਿਤੇ ਖੁੱਲੀ ਜਗ੍ਹਾ 'ਚ ਗੱਡੀ ਲਗਾਈ ਜਾਊਗੀ ਤੇ ਥਾਪੜਮ ਥਾਪੜੇ ਹੋਣਗੇ,
ਵਿੱਕੀ ਖੁਸ਼ ਵਿੱਕੀ ਵਿੱਕੀ ਖੁਸ਼ ਹੋ ਗਿਆ।
ਥਾਪੜਮ ਥਾਪੜੇ।
ਐ ਕਰੋ ਬਈ, ਤੁਹਾਨੂੰ ਖੁੱਲੇ ਚ ਲਾਵਾਂਗੇ ਜੀ, ਸਦਕੇ ਲੜੀ ਅਸੀਂ ਦੇਖਾਂਗੇ ਬਹਿ ਕੇ।
ਹੋਰ
ਅਸੀਂ ਗੇੜਾ ਕੱਢਿਆ ਪਰ ਕੋਈ ਰੌਣਕ ਮੇਲਾ ਨਹੀਂ ਦੀ ਹਲੇ ਵਿਆਹ 'ਚ।
ਵਿਆਹ 'ਚ ਜੇ ਵਿਆਹ ਵਾਲਾ ਮੁੰਡਾ ਪਹੁੰਚਿਆ ਨਹੀਂ ਅਜੇ ਤੱਕ, ਇਸ ਕਰਕੇ ਅਸੀਂ ਇੱਧਰ ਹੀ ਜਾ ਕੇ ਆਉਂਦੇ ਆ।
ਇੱਕ ਨਾ ਬੈਠ ਚ ਲਿਖਣਾ ਰਹਿਣੇ ਮੈਂ ਗੱਡੀ ਪਟਾ ਦੀ ਸਿਲੰਡਰ ਵਾਲੀ ਆ ਵੇ ਤੇਰੇ ਤੇ ਬੈਠੇ ਸਿਲੰਡਰ ਤੇ ਡਰਾਈਵਰ ਤੋਂ ਬਚ ਗਿਆ ਹੋਣਾ ਉਹ।
ਸਿਲੰਡਰ ਵਾਲੀ ਤੋਂ ਬਚ ਗਿਆ ਸਾਰਾ ਉਹ ਡਰਾਈਵਰ, ਉਹ ਪਰ ਮਸਾ ਬਚਿਆ ਬਾਈ।
ਗੋਤਾਖੋਰਾਂ ਨੇ ਕੱਢਿਆ ਮੈਨੂੰ ਲੱਗਾ।
ਗੋਤਾਖੋਰ ਬੁਲਾਣੇ ਪੜੇਂਗੇ ਭਾਈ। ਜਬਰੂਰੇ ਕੁਝ ਨਹੀਂ ਹੈਗਾ ਆਪਣੇ ਮੇਜ ਦਾ ਹੈ।
ਉਹ ਬਾਤ ਕਰ ਲਈ, ਚੱਲ
ਤਾਇਆ ਗੱਡੀ ਨਿਗਾਹ ਰੱਖੀ।
ਬਾਤ ਸਹੀ ਹੈ।
ਹੋਰ ਠੀਕ ਹੈ?
ਠੀਕ ਹੈ ਠੀਕ ਹੈ ਸੱਜਣ ਹੈ।
ਤੇਰਾ ਬਾਪੂ ਆ ਰਿਹਾ।
ਕਹਿੰਦੇ ਬਿੰਦੂ ਦਾ ਲਾਣੇਦਾਰ ਪਹਿਲੇ ਹੀ ਖੜਾ ਇੱਥੇ।
ਲਓ ਚੋਬਰੋ, ਫੋਟੋਆਂ ਦੀ ਅੰਦਰ ਬਣੀ ਨਹੀਂ ਗੱਲ, ਗੱਡੀ ਇੱਧਰ ਲਾ ਕੇ ਫੇਰ ਖਿੱਚਾਂਗੇ। ਇੱਧਰ ਕੱਟ ਲੈ ਫੁੱਲ। ਲਓ ਵੀ ਸਾਡਾ ਬੰਦਾ ਵਿਚਰ ਗਿਆ। ਉਹ ਖੜੇ ਸਾਰੇ ਮਨਾਣ ਲੱਗ ਰਹੇ ਨੇ।
ਸਾਰੇ ਕੰਮ ਦੀ
ਕੱਲਾ ਹੀ ਉੱਤਰ ਕੇ ਵਗ ਗਿਆ ਗੱਡੀ 'ਚੋਂ, ਮਨਾਣ ਲੱਗ ਰਹੇ ਨੇ ਸਾਰੇ ਵੀ ਆ ਜਾ ਵਿਆਹ 'ਚ ਆ ਜਾ। ਧੱਕੇ ਨਾਲ ਵੜਨ ਲੱਗ ਰਹੇ ਨੇ, ਦੇਖੋ ਉਹ ਧੱਕੇ ਨਾਲ ਵੜਨ ਲੱਗ ਰਹੇ, ਆਂਦਾ ਨਹੀਂ ਹੈਗਾ। ਕੀ ਗੱਲ ਹੋ ਗਈ ਬਾਈ ਉਹਨੂੰ?
ਬੈਂਗਣ ਹੋ ਗਿਆ
ਜਲਿਆ ਫੜ ਕੇ ਲੈ ਗਿਆ।
ਕੱਲ ਕਾ ਕਹਿ ਰੱਖੇ ਵੀ ਜਾਣਾ ਜਾਣਾ, ਸਾਲਾ ਉਹ ਮਰੀ ਦੇ।
ਵਿਚਰ ਗਿਆ ਵਿਚਰ ਹੈ।
ਕੀ ਕਹਿ ਰਹੇ ਨੇ?
ਕਿਉਂ ਓਏ ਮਿੱਤਰ ਸਹੀ ਸਲਾਮਤ ਪਹੁੰਚ ਚੁੱਕੇ ਨੇ ਚੋਬਰਾ ਤੇ ਹੁਣ ਦੇਖਦੇ ਆ ਕੋਈ ਗੱਲਬਾਤ ਕਿਤੇ ਬੈਠਣ ਉੱਠਣ ਦਾ, ਜੇ ਕੋਈ ਯਾਰ ਮਿੱਤਰ ਆਉਂਦੇ ਨੇ ਉਹਨਾਂ ਨੂੰ ਸੀਕ੍ਰੇਟ ਗੱਲਾਂ ਦੱਸਦੇ ਆ ਕੁਛ ਨਾ ਕੁਛ, ਜਿਹੜਾ ਕੁਛ ਹੁੰਦਾ ਆਪਣਾ ਮੁੱਦਾ ਹੁੰਦਾ ਜਿਹੜਾ ਮੇਨ ਹੈ ਨਾ, ਤਾਂ ਦੱਸ ਕੇ ਫਿਰ ਆਪਾਂ ਮਿਲਦੇ ਆ, ਕੁਛ ਕਰਦੇ ਆ ਗੱਲਬਾਤ। ਅਸੀਂ ਜਗ੍ਹਾ ਕੋਈ ਖੂਫੀਆ ਹੀ ਲੱਭ ਰਹੇ ਆ। ਬਾਕੀ ਤੁਸੀਂ ਦੇਖ ਸਕਦੇ
ਆ ਲੱਭ ਗਈ ਲੱਭ ਗਈ ਲੱਭ ਇੱਧਰ ਆ ਜਾ, ਲੱਭ ਗਈ ਆ ਦਿਖਾ।
ਮਾਹੌਲ ਗਰਮਾਇਆ ਹੋਇਆ ਏ।
ਜਦੋਂ ਜਬਾੜੇ ਦੁਖਣ ਲੱਗ ਪਏ ਨਾ, ਉਦੋਂ ਹਟਿਓ।
ਓਏ ਚਲੋ ਵੀਡੀਓ ਤੂੰ ਕਰ ਖਿੱਚੋ ਵੀਡੀਓ, ਫੋਟੋ ਕਲਿੱਕ ਕਰ।
ਆਓ ਸਾਰਿਆਂ ਦੇ ਲੀੜੇ ਸੋਹਣੀਏ, ਆਓ ਜਮਾ ਜਿਹੜਾ ਤੇ ਮਿੱਠੀਏ, ਹੋਣੀ ਮੈਂ ਚੱਲਣੋਂ ਹਟਾ ਦੇ ਮਿੱਠੀਏ।
ਲਾਡੀ ਬਾਈ ਲਾਡੀ Saini, ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ। ਲਾਡੀ ਬਾਈ ਲਾਡੀ Saini.
ਤੇਰੇ ਵਰਗੇ ਰੋਜ਼ ਵੇ ਮੈਨੂੰ ਕਰਨ ਬੜੇ ਪ੍ਰਪੋਜ਼ ਵੇ ਮੈਨੂੰ, ਤੇਰੇ ਵਰਗੇ ਰੋਜ਼ ਵੇ ਮੈਨੂੰ ਕਰਨ ਬੜੇ ਪ੍ਰਪੋਜ਼ ਵੇ ਮੈਨੂੰ, ਮੈਨੂੰ ਅੱਜ ਦੇ ਸੁਪਰ ਸਟਾਰ ਵੇ ਮੈਂ ਤੇਰੇ ਮੁੰਡਿਆ ਪਹੁੰਚ।
ਹਾਂਜੀ,
ਮਿੱਤਰੋ, ਨਿਬੜ ਗਿਆ ਵਿਆਹ ਵੂ ਆਪਣਾ, ਠੀਕ ਹੈ, ਸਾਰੇ ਓਕੇ ਨੇ ਯਾਰ ਮਿੱਤਰ, ਤੇ ਕੰਮ ਸੈੱਟ ਹੈ।
ਸਾਰੇ ਕੰਮ ਸੈੱਟ ਹੈ, ਓਕੇ ਹੈ।
ਕੱਲ ਵਾਲੀ ਡੈਫੀਨੇਸ਼ਨ ਆਪਾਂ ਕੱਲ ਨੂੰ ਦਵਾਂਗੇ, ਹੁਣ ਚੱਲਦੇ ਆਪਾਂ ਕਰਨ।
ਹਾਂ, ਬਾਕੀ ਨੇ ਉਹਨਾਂ ਕਹਿੰਦੀ ਵੀ ਮੈਨੂੰ ਟਾਲ ਕਰਾਵਾ, ਉਹ ਸਾਰੀ ਮਰਜ਼ੀ ਹੈ, ਕਿਉਂ ਬੈ।
ਨਾ ਨਾ।
The next day.
ਤਾਂ ਹਾਂ ਬਈ ਮਿੱਤਰੋ, ਆਪਾਂ ਇਹਨੇ ਦਸ ਹੋਰੀ ਕੋਠੇ ਤੇ ਦੇਖ ਸਕਦੇ ਹੋ, ਬਾਹਰ ਨਿਕਲੀ ਹੋਈ ਹੈ ਧੁੱਪ, ਪਰ ਨਾਲ ਨਾਲ ਚੱਲ ਰਹੀ ਹੈ ਹਵਾ। ਤੇ ਰਾਤ ਵਾਲੇ ਲੇਟ ਹੋ ਗਏ ਸੀ ਵਿਆਹ ਚੋਂ, ਗੱਡੀ ਗੁੱਡੀ ਖੜਾਈ ਤੇ ਆ ਕੇ ਕਦੋਂ ਨੀਂਦਰਾਂ ਆ ਗਈਆਂ ਦਸਾਂ ਨੂੰ ਪਤਾ ਹੀ ਨਹੀਂ ਲੱਗਿਆ। ਫਿਰ ਸਵੇਰੇ ਮੈਂ ਉੱਠਿਆ ਜਦੋਂ ਦਸ ਕੁ ਵਜੇ, ਫਿਰ ਮੈਨੂੰ ਪਤਾ ਲੱਗਿਆ ਵੀ ਅੱਜ ਧੁੱਪ ਚੜੀ ਹੋਈ ਆ, ਵੀ ਦਿਨ ਹੈਗਾ ਅੱਜ ਵਧੀਆ। ਤੇ ਫਿਰ ਮੈਂ ਉੱਤੇ ਆ ਗਿਆ, ਉੱਤੇ ਆ ਕੇ ਦੇਖਿਆ ਵੀ ਧੁੱਪ ਤਾਂ ਹੈਗੀ ਆ, ਨਾਲ ਨਾਲ ਹਵਾ ਵੀ ਆ। ਫਿਰ ਦਸ ਰਜਾਈ ਚੱਕ ਕੇ ਲਿਆਇਆ, ਇੰਨੇ ਕੁ ਕਸ਼ਟ ਕੀਤਾ। ਉਸ ਤੋਂ ਬਾਅਦ ਮੈਂ ਫੇਰ ਸੌਂ ਗਿਆ ਤੇ ਹੁਣ ਵੱਜ ਗਏ ਦੋ, ਇਸ ਟਾਈਮ ਉੱਠਿਆ ਦਸ, ਤੇ ਹੁਣ ਰੋਟੀ ਪਾਣੀ ਦਾ ਸੇਵਨ ਕੀਤਾ ਜਾਊਗਾ। ਹਾਲੇ ਤਾਂ ਉਹ ਨੌਜਵਾਨ ਨੂੰ ਸਕੂਲੋਂ ਲੈ ਕੇ ਆਉਣਾ। ਫੋਨ ਆਇਆ ਸੀ ਮੈਨੂੰ ਡੈਡੀ ਦਾ, ਕਹਿੰਦੇ ਵੀ ਲੈ ਕੇ ਆ, ਕਿਉਂਕਿ ਮੈਂ ਇੱਧਰਲੇ ਘਰੇ ਬੈਠਿਆ, ਪਰਲੇ ਘਰ ਖੜਿਆ ਮੋਟਰਸਾਈਕਲ। ਉਹ ਨੌਜਵਾਨ ਨੂੰ ਲੈ ਕੇ ਆਉਂਦੇ ਹਾਂ, ਉਸ ਤੋਂ ਬਾਅਦ ਖਾਵਾਂਗੇ ਰੋਟੀ ਰੋਟੀ। ਦੇਖਦੇ ਹਾਂ ਫਿਰ ਕੀ ਕਾਰਵਾਈ ਆ ਅਗਲੀ। ਉਹ ਉੱਠਣਾ ਪਊਗਾ ਦੱਸ ਹੁਣ ਤਾਂ। ਆਏ ਓਏ। ਲਓ ਵੀ ਉਹਨੂੰ ਲੈਣ ਆ ਗਏ ਆਪਾਂ ਸਕੂਲ 'ਚ। ਇੱਧਰੋਂ ਆਉਂਦਾ, ਕਿਹੜੇ ਅੱਠ ਹੀ ਛਾਪ ਕੇ ਆਉਂਦਾ, ਮੈਨੂੰ ਤਾਂ ਲੱਗਦਾ ਨਹੀਂ ਹੈਗਾ। ਖਾ ਪੀ ਕੇ ਆ ਜਾਂਦਾ, ਪੈਸੇ ਲੈ ਜਾਂਦਾ ਦਸ ਵੀਹ ਰੁਪਈਏ ਜਾਂਦੇ ਜਾਂਦੇ। ਬੜੇ ਦਿਨਾਂ ਬਾਅਦ ਚੱਕਿਆ ਅੱਜ ਸਪਲੈਂਡਰ। ਹਾਂ ਬਾਈ, ਪੜਿਆ, ਬੈਠ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤੂੰ ਕਿਹੜਾ ਪੜ੍ਹ ਕੇ ਆਉਣਾ? ਪੈਸੇ ਖਾ ਕੇ ਆਉਣਾ ਇਕੱਲੇ, ਹੈਨਾ? ਪੜ੍ਹ ਕੇ ਤਾਂ ਨਹੀਂ ਆਂਦਾ ਨਾ। ਲਓ ਜੀ, ਮੋਟਰਸਾਈਕਲ ਲਾਤਾ ਇੱਥੇ, ਆਪਣੀਆਂ ਤਿਆਰੀਆਂ ਨੇ ਦੁਬਾਰਾ ਸੌਣ ਦੀਆਂ। ਕੋਈ ਕੰਮ ਨਹੀਂ, ਸੌਂਦੇ ਆ ਰੱਜ ਕੇ, ਥਕਾਵਟ ਹੋ ਰਹੀ ਹੈ ਪੂਰੀ। ਕੱਲ੍ਹ ਲੱਤਾਂ ਬਾਹਾਂ ਮਾਰੀਆਂ ਸੀ। ਇੱਧਰ ਰੱਖਿਆ ਰਿੜਕਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਤਾਰ ਲਾਂਗੇ ਮਲਾਈ ਰੋਟੀ ਖਾਣ ਵਾਸਤੇ। ਉਹ ਵੀ ਚੋਬਰੋ, ਸਭ ਤੋਂ ਪਹਿਲਾਂ ਇਹਨੂੰ ਦੇਖ ਲਓ, ਘੰਟਾ ਹੋ ਗਿਆ ਸਕੂਲੋਂ ਆਏ ਨੂੰ, ਇਕੱਲਾ ਫੋਨ ਦੇਖੀ ਜਾਂਦਾ ਬਸ। ਰੋਟੀ ਖਾਏਗਾ? ਪਰੌਂਠਾ ਖਾਏਗਾ? ਫਿਰ ਇਹ ਛੱਡ ਦੇ ਫੋਨ, ਨਾਲ ਨਾਲ ਖਵਾਵਾਂ। ਲਓ ਜੀ ਮਿੱਤਰੋ, ਆਪਣਾ ਰੈਡੀ ਹੈ ਮਲਾਈ ਨਾਲ ਪਰੌਂਠੇ। ਫੇਰ ਕਰਦੇ ਆਂ ਬਈ ਗੱਲਾਂ ਬਾਤਾਂ, ਪਹਿਲਾਂ ਪੇਟ ਪੂਜਾ ਕਰ ਲਈਏ, ਸਵੇਰ ਦੀ ਹੁਣ ਤੱਕ ਨਹੀਂ ਖਾਧੀ। ਕਿ ਨਹੀਂ ਟਿਕਣ ਦਿੰਦਾ ਮੈਨੂੰ, ਕਹਿੰਦਾ ਉਧਰ ਲੈ ਕੇ ਚੱਲ ਮੈਨੂੰ। ਹੁਣ ਇੱਥੇ ਵੀ ਨਹੀਂ ਬਹਿਣਾ, ਹੁਣ ਕਹਿ ਦੂਗਾ ਪਰਾਂ ਲੈ ਕੇ ਚੱਲ। ਰਹਿ ਜਾਏਗਾ ਇੱਥੇ? ਰਹਿ ਜਾਏਗਾ?
ਨਾ ਗੱਡੀ ਚਾਬੀ ਨਹੀਂ, ਅੰਦਰ ਬਹਿ ਜਾ ਹੈਪੀ ਕੋਲੇ। ਹੈਪੀ ਹੈਪੀ ਕੋਲੇ ਅੰਦਰ ਜਾ ਹੈਪੀ ਕੋਲ। ਮਿੱਤਰੋ, ਛੋਟੇ ਕਾਕੇ ਨੂੰ ਆਪਾਂ ਨੂੰ ਲੈ ਕੇ ਜਾਣਾ ਪਊਗਾ ਹਸਪੀਟਲ। ਪਤਾ ਨਹੀਂ ਕੀ ਹੋ ਗਿਆ, ਠੰਡ ਠੁੰਡ ਲੱਗ ਗਈ ਸ਼ਾਇਦ, ਬਿਮਾਰ ਹੋ ਗਿਆ। ਫੋਨ ਆਇਆ ਸੀ ਘਰੋਂ ਤੇ ਚੱਲਣਾ ਪਊਗਾ ਹੁਣ ਮਿੱਤਰੋ, ਸੁਸਤੀ ਤੇ ਅੱਗਣੀ ਪਊਗੀ।
ਕਿੱਧਰ ਚੱਲਣਾ ਪਊਗਾ?
ਕਿਤੇ ਨਹੀਂ ਜਾਂਦੇ ਹੈਗੇ।
ਫਿਰ ਨੂੰ ਤਾਂ ਕਹੂੰਗਾ ਹਸਪੀਟਲ ਲੈ ਕੇ ਆਵਾਂਗੇ।
ਹੈਂ? ਹਸਪੀਟਲ ਤੈਨੂੰ ਸੁਣ ਗਿਆ?
ਹਾਂ।
ਅੱਛਾ, ਬਹੁਤ ਸਿਆਣਾ। ਖੋਲੋ।
ਵਧੀਆ।
ਨਾ, ਖੁੱਲਿਆ ਨਹੀਂ, ਖੁੱਲਿਆ ਨਹੀਂ। ਦੁਬਾਰੇ ਦੱਬ। ਖੁੱਲਿਆ ਨਹੀਂ। ਉਹ ਖੋਲਤਾ, ਖੋਲਤਾ, ਖੋਲਤਾ। ਕਿਹੜੀ ਗੱਡੀ ਹੈ ਇਹ?
ਲੈਂਸ਼ਨ।
ਲੈਂਚ। ਅੱਛਾ, ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਮਾਰਦੇ ਹਾਂ ਸੈਲਫ। ਬਾਈ ਨੂੰ ਕਿਹਾ ਟੀਕਾ ਲਵਾਈਏ।
ਟੀਕਾ ਲਵਾਈਏ ਤੇਰੇ। ਅੱਛਾ।
ਬਸ। ਤਾਂ ਹਾਂਜੀ ਮਿੱਤਰੋ, ਦਵਾਈ ਦਵਾਈ ਦਵਾ ਲਿਆ ਸੀ ਤੇ ਮੈਂ ਆ ਗਿਆ ਆਪਣੀ ਵੀਡੀਓ ਬਣਾਉਣ, ਤੇ ਇੱਥੇ ਇੱਕ ਅੱਧਾ ਰੈਪ ਰੂਪਿਆ ਬਣਾ ਕੇ ਬਾਕੀ ਆਪਾਂ ਬਲੌਗ ਬਲੂਗੀਆਂ ਬਣਾ ਕੇ ਫਿਰ ਚੱਲਾਂਗੇ ਘਰੇ, ਠੀਕ ਆ। ਤੇ ਅੱਜ ਦੇ ਬਲੌਗ ਚ ਇੰਨਾ ਹੀ, ਤੇ ਨਵੀਆਂ ਨਵੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ ਡੇਲੀ ਤੋਂ ਡੇਲੀ, ਤੇ ਡੇਲੀ ਰੂਟੀਨ ਬਲੌਗ ਪਾਇਆ ਕਰਾਂਗੇ। ਤੇ ਆਪਣੇ ਚੈਨਲ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਕਰ ਦਿਓ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਬੰਦੇ ਨਵੇਂ ਨੇ। ਐਦਾਂ ਹੀ ਆਪਾਂ ਮਸਤੀ ਭਰੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਤੇ ਇੰਸਟਾਗ੍ਰਾਮ ਜਿਹਨੇ ਨਹੀਂ ਫੋਲੋ ਕਰਿਆ, Saini ਪੀਬੀ ਤੇਰਾਂ ਜਾ ਕੇ ਸੇਮ ਨਾਮ ਤੋਂ ਸਰਚ ਕਰ ਸਕਦੇ ਹੋ। ਸ਼ਾਇਰੀ ਵੀਡੀਓਜ਼ ਪਾਉਂਦੇ ਹਾਂ ਉੱਥੇ ਤੇ ਆਪਾਂ ਰੈਪ Song ਪਾਉਂਦੇ ਹਾਂ। ਤੇ ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Love you, take care, bye bye.
There's nobody else.